ਹਾਂਜੀ, ਸਤਿ ਸ੍ਰੀ ਅਕਾਲ ਜੀ ਮਿੱਤਰੋ, ਕੀ ਹਾਲ ਚਾਲ ਨੇ? ਆਸਾਂ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਆਪਾਂ ਕਰਨਾ ਡੇਅਰੀ ਫਾਰਮ ਓਪਨ ਤੇ ਅੱਜ ਆਪਣਾ ਦਿਨ ਨੰਬਰ 7ਵਾਂ ਤੇ ਅੱਜ ਥੋੜ੍ਹਾ ਜਿਹਾ ਆਪਾਂ ਇੰਟਰਸਟਿੰਗ ਕਰਨ ਲੱਗੇ ਹਾਂ। ਆਪਣੇ ਕੋਲ ਆਇਆ ਸੀ ਸਵਰਾਜ 744। ਇਹਨਾਂ ਵੀਰਾਂ ਨੇ ਇੱਕ ਤਾਂ ਮਗਰ ਲਾਉਣਾ ਸਟੀਲ ਦਾ ਡੰਡਾ ਤੇ ਇੱਕ ਲਾਉਣੇ ਸਟੀਲ ਦੇ ਸਾਈਡਾਂ ਦੇ ਮਗਰਾੜ, ਤੇ ਉਹ ਆਪਾਂ ਲਾਉਣ ਲੱਗੇ ਆ। ਇਹ ਮੈਂ ਲਾਉਣ ਲੱਗਾ ਆਪ ਪਹਿਲੀ ਵਾਰ। ਮੈਂ ਇਹ ਡੰਡੇ ਡੁੰਡੇ ਮਗਰਾੜ 'ਚ ਕਦੇ ਫਿੱਟ ਨਹੀਂ ਕੀਤੇ, ਪਰ ਮੈਂ ਲੱਗੇ ਵਾਧੂ ਵੇਖੇ ਤੇ ਪਰ ਮਿਸਤਰੀ ਹੋਣ ਦੇ ਨਾਤੇ ਥੋੜ੍ਹਾ ਕਿੰਨਾ ਕੁ ਤਾਂ ਕਰ ਹੀ ਸਕਦੇ ਆ। ਸਾਰਿਆਂ ਨੂੰ ਪਹਿਲਾਂ ਆਪਾਂ ਬਣਾਈ ਦਾ ਬੈਕ ਵਾਲਾ ਡੰਡਾ ਜਿਹੜਾ ਪਿੱਛੇ ਲੱਗਣਾ ਸਪੋਰਟ ਮਗਰਾਟਾਂ ਨੂੰ। ਇਹ ਬਣਾਉਣ ਤੋਂ ਬਾਅਦ ਇਹ ਥੋੜ੍ਹੀ ਕਿਤੇ ਯਾਨੀ ਕਿ ਇਨਸਪੈਕਸ਼ਨ ਕਰੀ ਦੀ ਕਿ ਕਿਤੇ ਰਹਿੰਦਾ ਤਾਂ ਨਹੀਂ ਕੋਈ ਵਾਧੂ ਘਾਟੂ। ਤੇ ਮੇਰੇ ਥੋੜ੍ਹੀ ਜਿਹੀ ਸਮਝ 'ਚ ਨਹੀਂ ਗੱਲ, ਤੇ ਫਿਰ ਫਾਦਰ ਸਾਹਿਬ ਨੂੰ ਸੱਦਿਆ, ਵੱਡੇ ਕਾਰੀਗਰ ਸਾਹਿਬ ਨੂੰ। ਇਹਨਾਂ ਨੇ ਥੋੜ੍ਹਾ ਬਹੁਤਾ ਆਪਾਂ ਨੂੰ ਦੱਸਿਆ ਕਿ ਕਿੱਦਾਂ ਕਿੱਦਾਂ ਕੰਮ ਹੋਣਾ। ਫਿਰ ਥੋੜ੍ਹੀ ਜਿਹੀ ਇਨਸਪੈਕਸ਼ਨ ਤੋਂ ਬਾਅਦ ਤੇ ਆਪਾਂ ਕਰੀਦਾ ਇਹਨੂੰ ਪੱਕਾ। ਫਾਦਰ ਸਾਹਿਬ ਦੇ ਸਮਝਾਉਣ ਤੋਂ ਬਾਅਦ ਤੇ ਆਪਾਂ ਗਾੜੀ ਬੈਂਡ ਵੀ ਪਾ ਦਈਦੇ ਆ। ਬੈਂਡ ਪਾਉਣ ਤੋਂ ਬਾਅਦ ਇਹਨੂੰ ਪੱਕਿਆਂ ਵੀ ਕਰ ਦਈਦਾ ਤੇ ਇਹਦੀ ਫਿਟਿੰਗ ਵੀ ਕਰ ਦਈਦੀ ਆ। ਥੋੜ੍ਹੀ ਜਿਹੀ ਵੀਡੀਓ ਨਹੀਂ ਬਣੀ ਕਿਉਂਕਿ ਚੇਤਾ ਵੀ ਭੁੱਲ ਜਾਂਦਾ ਜੇ ਕੰਮ 'ਚ ਰੁੱਝੇ ਹੋਈਏ। ਇਹੋ ਹੀ ਵੇਖ ਲਓ ਜਿੰਨੀ ਕੁ ਬਣੀ ਆ। ਤੇ ਇਹਨੂੰ ਆਪਾਂ ਪਾਲਸ਼ਿੰਗ ਵੀ ਕਰ ਦਈਦੀ ਆ। ਹਾਂ, ਫਿਟਿੰਗ ਦੀ ਹੈਗੀ ਮੇਰੇ ਕੋਲ। ਬਾਅਦ 'ਚੋਂ ਆਪਾਂ ਇਹਨੂੰ ਕਰੀਦਾ ਪਹਿਲਾਂ ਫਿਟਿੰਗ, ਮੁੜ ਕੇ ਇਹਦੀ ਕਰੀਦੀ ਪਾਲਸ਼ਿੰਗ, ਜਿਹੜੀ ਕਿ ਵੀਡੀਓ ਨਹੀਂ ਬਣੀ ਮੇਰੇ ਤੋਂ। ਤੇ ਮਿੱਤਰੋ, ਮੁੰਡਾ ਬਿਲਕੁਲ ਖੁਸ਼ ਹੋ ਜਾਂਦਾ ਹੈ, ਜਿਹਦਾ ਵੀ ਟਰੈਕਟਰ ਸੀ, ਜਿਹੜਾ ਵੀਰ ਲਿਆਇਆ ਸੀ, ਉਹ ਬਿਲਕੁਲ ਐ ਰਾਜੀ ਬਾਜੀ ਹੋ ਜਾਂਦਾ। ਤੇ ਹੁਣ ਚੈੱਕ ਕਰੋ, ਫਾਈਨਲ ਲੁੱਕ ਚੈੱਕ ਕਰੋ ਟਰੈਕਟਰ ਦੀ। ਪੂਰੀ ਗੱਲਬਾਤ ਐਂਡ ਹੋ ਗਈ ਆ, ਸਾਈਡਾਂ ਦੇ ਮਗਰਾੜ ਲੱਗ ਗਏ ਆ ਤੇ ਪੂਰੇ ਫੱਬਦੇ ਆ, ਏਡੀ ਬਿਲਕੁਲ ਫਿੱਟ ਕਰਕੇ ਵੀਰ ਪੂਰਾ ਖੁਸ਼ ਏ, ਰਾਜੀ ਬਾਜੀ ਤੋਰ ਕੇ ਉਹਨੂੰ ਵੀਰ ਨੂੰ। ਬਾਅਦ ਚੋਂ ਆਪਾਂ ਨੂੰ ਫੋਨ ਆ ਜਾਂਦਾ ਕਿ ਮਿੱਤਰੋ, ਇੱਥੇ ਆਪਾਂ ਲੌਕ ਫਿੱਟ ਕਰਕੇ ਆਉਣਾ। ਤੇ ਜਾ ਕੇ ਗੇਟ ਦਾ ਕਰੀਦਾ ਇੱਕ ਲੌਕ ਫਿੱਟ, ਉਹਦੇ ਕਬਜੇ ਵੀ ਥੋੜ੍ਹੇ ਬਹੁਤੇ ਟੁੱਟੇ ਜਿਹੇ ਟਾਟੇ ਪਏ, ਥੋੜ੍ਹੇ ਕਿਦਾ ਕੰਮ ਨਿਬੇੜ ਕੇ। ਤੇ ਅੱਜ ਦਾ ਵਲੌਗ ਕਰਦੇ ਇੱਥੇ ਕੁ ਸਮਾਪਤ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। Bye bye.